ਦੀ ਆ।
ਹਾਂ ਮਲਕੀਤ ਸਿੰਘ, ਕਿੰਨੀਆਂ ਬੱਕਰੀਆਂ ਇਹ?
ਇਹ ਬੱਕਰੀਆਂ ਸੱਤ।
ਅੱਛਾ ਠੀਕ ਆ ਬਾਈ। ਤੇ ਦੂਜਾ ਇਹਨਾਂ ਦਾ ਬਹੁਤ ਹੈ ਕੁਛ ਤੈਨੂੰ ਇਹਦੇ ਵਿੱਚ ਫਾਇਦਾ ਕੁਛ?
ਫਾਇਦਾ ਬਹੁਤ ਹੈ ਇਹਨਾਂ 'ਚ।
ਅੱਛਾ ਆਹੋ, ਮੈਂ ਤਾਂ ਇਰਾਦਾ ਮੇਰਾ ਵੀ ਆ ਰੱਖਣ ਦਾ।
ਹਾਂ ਕੋਈ ਨਹੀਂ ਰੱਖਦਾ, ਮੈਂ ਚਾਰ ਦਿਆ ਕਰੂੰ।
ਹਾਂ ਬਸ ਠੀਕ ਆ, ਤੇਰੇ ਨਾਲ ਹੀ ਛੱਡ ਦਿਆਂਗੇ।
ਹਾਂ ਮੈਂ ਚਾਰ ਦਿਆ ਕਰੂੰ।
ਚਾਰ ਬੱਕਰੀਆਂ ਲੈ ਲਾਂਗੇ, ਚਾਰ ਬੱਕਰੀਆਂ ਲੈ ਕੇ ਤੇ ਚਾਰ ਵਿੱਚ ਤੇਰੇ ਨਾਲ ਆਪਾਂ ਛੱਡ ਦਿਆਂਗੇ। ਕਿੰਨੀਆਂ? ਛੇ ਆ ਇਹ?
ਇਹ ਸੱਤ ਆ, ਤਿੰਨ ਘਰੇ ਆ ਹੋਰ ਮੇਮਣੇ ਤਿੰਨ ਹੀ ਨਾਲ ਜਾਂਦੇ, ਤਿੰਨ ਘਰੇ ਆ।
ਸੱਤ ਨਾਗ ਆ, ਠੀਕ ਆ। ਅੱਛਾ ਫਿਰ ਬਹੁਤ ਆ ਯਾਰ। ਹਾਂ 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 ਠੀਕ ਆ ਠੀਕ ਆ ਠੀਕ ਆ। ਤੇ ਪੱਠਾ ਜਾਣੀ ਆ ਆ ਐਂ ਤੁਰ ਫਿਰ ਕੇ ਹੀ ਖਾ ਕੇ ਖੁਸ਼ ਆ ਇਹ।
ਹਾਂ ਫਿਰ ਤੁਰ ਕੇ ਇਹਨਾਂ ਨੂੰ ਲੋੜ ਨਹੀਂ ਘਰੇ ਪਾਉਣ ਦੀ।
ਹਾਂ ਕੌਣ ਕਰੇ ਤਾਂ ਹੀ ਤਾਂ ਇਹਨਾਂ ਦੇ ਦੁੱਧ ਦੇ ਵਿੱਚ ਯਾਰ ਹੁੰਦਾ ਫਰਕ, ਤੇ ਦੂਜਾ ਤੱਤ ਆ ਵੀ ਕਿਉਂਕਿ ਪੱਠਾ ਇਹਨਾਂ ਨੇ ਉਤਲਾ ਟੂਸਾ ਖਾਣਾ।
ਤਾਤਾ ਯਾਰ ਇਹਨਾਂ ਨੇ ਸੱਪ ਦਾ ਸਿਰ ਵਾਲੀ ਗੱਲ ਹੈ।
ਸੈਰ ਵਾਲੀ ਗੱਲ ਆ, ਉਹੀ ਗੱਲ, ਟੂਸਾ ਖਾਣਾ ਮੈਂ।
ਹਾਂ ਆ ਨਿੰਮ ਕਿੰਨੀ ਕੌੜੀ ਹੈ, ਨਿੰਮ ਖਾ ਜਾਂਦੀਆਂ, ਅੱਕ ਖਾ ਜਾਂਦੀਆਂ ਹੈ।
ਹਾਂ ਨਿੰਮ ਖਾ ਜਾਂਦੀਆਂ। ਹਾਂ ਬਿਲਕੁਲ ਬਿਲਕੁਲ ਬਾਈ, ਸਾਂਭਣ ਦੇ ਵਿੱਚ ਨਾ ਇਹ ਗੱਲ ਆ, ਮੈਂ ਤੁਹਾਨੂੰ ਦੱਸਦਾ ਵੀ ਸਾਂਭਣੀਆਂ ਪੈਂਦੀਆਂ, ਠੀਕ ਆ।
ਹਾਂ ਨਾ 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 ਨਾ, ਇਹ ਤਾਂ ਆਪਾਂ ਨਾ ਛੋਟੀਆਂ ਲਈਆਂ ਸੀ ਤਾਂ ਕਰਕੇ ਹੁਣੇ ਪੈ ਗਈਆਂ ਸੂਏ, ਹੁਣੇ ਸਾਲ ਚ ਬੱਚੇ ਹੀ ਬੱਚੇ ਕਰ ਦੇਣਗੇ।
ਕਮੀ ਕਿਸੇ ਚੀਜ਼ ਦੀ ਨਹੀਂ ਹੁੰਦੀ, ਇੱਕ ਸਾਂਭਣ ਦੀ ਕਮੀ ਹੁੰਦੀ ਆ। ਹਾਂ ਸੂਏ, ਹਾਂ ਇਹ ਤਾਂ ਹੈ।
ਹਾਂ
ਇੱਕ ਜਾਣੀ ਤਿੰਨ ਵੀ ਦੇ ਦਿੰਦੀ ਆ ਕਿ ਦੋ ਹੀ ਦਿੰਦੀ ਆ?
ਤਿੰਨ ਵੀ ਦੇ ਦਿੰਦੀ ਆ। ਆ ਜਿਵੇਂ ਹੁਣ ਆਹ ਵੱਡੀ ਬੱਕਰੀ ਬਣੀ ਆ, ਇਹ ਗਾਂਹ ਨੂੰ ਤਿੰਨ ਵੀ ਦੇ ਸਕਦੀ ਆ।
ਤਿੰਨ ਵੀ ਦਿੰਦੀ ਆ, ਠੀਕ। ਹਾਂ ਠੀਕ ਆ ਠੀਕ ਆ ਠੀਕ ਆ। ਹਾਂ ਆਹੋ, ਪਹਿਲਾਂ ਵੇਖ ਲਓ ਉਹਦੇ ਜਿਵੇਂ ਹੁਣ ਕਣਕ ਨਹੀਂ ਖਾਂਦੀਆਂ, ਉੱਤੋਂ ਉਹਦੇ ਉਹ ਖਾਣੇ ਆ, ਕੀ ਆਪਣਾ ਉਹਦਾ ਨਾਂ ਤੋਂ ਗੁੱਲੀ ਡੰਡਾ, ਗੁੱਲੀ ਡੰਡਾ ਖਾਂਦੀਆਂ।
ਆਹ ਚੱਕਰ ਨਾ ਨਾ ਕਣਕ ਨਹੀਂ ਖਾਂਦੀਆਂ, ਉਹ ਗੁੱਲੀ ਡੰਡਾ। ਹਾਂ ਗੁੱਲੀ ਡੰਡਾ।
ਹਾਂ ਠੀਕ ਆ, ਬਠੋਰੇ ਆ ਵਿੱਚ।
ਹਾਂ
ਹਾਂ ਤੇ ਦੁੱਧ ਵੀ ਇਹਨਾਂ ਦਾ ਚੋ ਕੇ ਪਾਉਣ ਜਾਂ ਪੀ ਪੂ ਲੈਣੇ ਘਰੇ?
ਨਹੀਂ ਨਹੀਂ ਹਜੇ ਅਸੀਂ ਤਾਂ ਚੋਂਦੇ ਹੀ ਨਹੀਂ, ਮੇਮਣੇ ਹੀ ਚੋਂਦੇ ਆ।
ਠੀਕ ਆ, ਜਾਣੀ ਮੇਮਣੇ ਚਾਹੁੰਦੇ ਆ, ਉਹਨੇ ਪਲ ਜਾਂਦੇ ਆ।
ਹਾਂ ਉਹਨੇ ਪਲ ਜਾਣੇ ਛੇਤੀ,
ਆਹੋ ਇਹ ਤਾਂ ਹੈ। ਆਹੋ ਜਿਹੜੇ ਚੰਗਾ ਯਾਰ, ਜਿਹੜਾ ਚੰਗੇ ਪਸ਼ੂ ਆ ਨਾ, ਉਹ ਤਾਂ ਦੁੱਧ ਪਾਈ ਵੀ ਜਾਂਦੇ ਆ।
ਇਹ ਛੇ ਮਹੀਨੇ ਚ ਇਹਦੇ ਜਿੱਡੇ ਹੋ ਜਾਣੇ ਆ। ਪਾਈ ਜਾਂਦੇ ਆ, ਆਪਾਂ ਵੀ ਪਾ ਸਕਦੇ ਆ।
ਹਾਂ ਪਾ ਸਕਦਾ, ਆਹੋ ਪਾ ਲੈ।
ਅੱਜ ਜਦੋਂ ਮਹੀਨੇ ਨੂੰ ਬਠੋਰੇ ਵੱਡੇ ਹੋ ਗਏ ਤੇ ਚੋ ਕੇ ਪਾਈ ਜਾ।
ਹਾਂ ਬਸ ਠੀਕ ਆ।
ਹਾਂ
ਹਾਂ ਆਹੋ ਚੱਲ ਚਾਰ ਰੁਪਈਏ ਭੈਣ ਇਹਨਾਂ ਦਾ ਖਰਚਾ ਹੀ ਆਊ, ਹੋਰ ਤਾਂ ਨਹੀਂ ਹੈ।
ਗੱਲ ਤਾਂ ਹੈ। ਦੋ ਤਿੰਨ ਕਿਲੋ ਦੁੱਧ ਸਵੇਰੇ, ਦੋ ਤਿੰਨ ਕਿਲੋ ਆਥਣੇ।
ਹਾਂ ਹੁਣ ਇਹ ਆਪਾਂ ਇਹ ਬਾਹਰ ਆਪਣੇ ਨਿੰਦਰ ਹੁਣਾਂ ਕੋਲੇ ਘੱਲਣੀਆਂ ਇਹ ਤਸਵੀਰਾਂ।
ਠੀਕ ਹੈ ਠੀਕ ਹੈ ਠੀਕ ਹੈ।
ਹੁਣ ਮੇਰਾ ਪੋਤਾ ਕਹਿੰਦਾ ਕਹਿੰਦਾ ਬਾਬਾ ਦਾਦਾ ਆਪਾਂ ਵੀ ਲੈਣੀਆਂ, ਮੈਂ ਕੋਈ ਨਹੀਂ ਲੈ ਲਾਂਗੇ।
ਹਾਂ ਆ ਤੁਹਾਡਾ ਭੂਰਾ ਕਦੋਂ ਦਾ ਟੱਕਰਾ ਮਾਰਦਾ ਫਿਰਦਾ, ਉਹ ਤਾਂ ਦੋ ਬੱਕਰੀਆਂ ਨਹੀਂ ਬਣੀਆਂ ਹਜੇ ਤੱਕ।
ਹਾਂ ਲੈ ਮੈਂ ਤੁਹਾਨੂੰ ਬੱਕਰੀਆਂ ਦੀ। ਆਹੋ ਉਹ ਤੋਂ ਗੱਲ ਹੀ ਨਹੀਂ ਬਣੀ, ਨਹੀਂ ਬਣੀਆਂ ਨਹੀਂ ਬਣੀਆਂ ਯਾਰ, ਉਹ
ਉਹ ਜਿੰਨੀਆਂ ਕੁ ਬਣਦੀਆਂ ਉਨੀਆਂ ਕੁ ਮਾਰ ਦਿੰਦੇ ਆ।
ਮਾਰ ਦਿੰਦੇ ਆ ਸੌਰ ਦੇ, ਸਾਂਭਦੇ ਨਹੀਂ ਨਾ
ਐਤਕੀ ਚਾਰ ਮਾਰਤੀਆਂ ਇਕੱਠੀਆਂ ਹੀ।
ਕੁੱਤੇ। ਹਾਂ ਸਾਂਭਦੇ ਨਹੀਂ ਪਤੰਦਰ।
ਹਾਂ
ਇਹ ਆ ਬਾਈ, ਇਹ ਤਾਂ ਨਾਲ ਉਹ ਜਿਹਾ ਹੁਣ ਤੂੰ ਛੱਡੀ ਬਣ, ਦੋ ਤਿੰਨ ਘੰਟੇ ਮਾਰਨਾ ਪੈਣਾ, ਆਪ ਨਾਲ ਇੱਧਰ ਉੱਧਰ ਤੁਰਨਾ ਪੈਣਾ ਇਹਨਾਂ ਦੇ ਮਗਰ ਮਗਰ, ਤਾਂ ਜਾ ਕੇ ਇਹਨਾਂ ਨੇ
ਮਾਰਨਾ ਮਾਰ ਨਹੀਂ, ਉਹ ਉੱਥੇ ਬੈਠਾ ਸਾਰਾ ਦਿਨ ਤਾਂ ਸੀ ਖੇਡੀ ਜਾਂਦਾ।
ਤਾਂ ਠੀਕ। ਉਹੀ ਤਾਂ ਗੱਲ ਹੈ ਯਾਰ, ਚਾਰ ਲੈ ਇੱਥੇ ਆ ਕੇ ਦਸ ਮਿੰਟ ਵਿਹਲੇ ਹੀ ਆ।
ਤੇ ਫੇਰ ਨਾਲੇ ਆ ਕੋਲੇ ਖੇਤ ਆ, ਖੇਤ ਜਿੱਥੇ ਮਰਜ਼ੀ ਬਾੜਾ ਬਣਾ ਕੇ ਬੈਠੀਆਂ ਰਹਿਣ।
ਹਾਂ ਇਹ ਤਾਂ ਨਾ ਯਾਰ ਪਸ਼ੂ ਜਿਵੇਂ ਹੁਣ ਤੂੰ ਖੜਾ ਤੇਰੇ ਦਾਲੇ ਦਾਲੇ ਹੀ ਫਿਰਨਾ, ਦੂਰ ਇਹਨਾਂ ਨੇ ਜਾਣਾ ਹੀ ਨਹੀਂ।
ਇਹ ਜਾਂਦੀਆਂ ਨਹੀਂ,
ਹਾਂ ਦੂਰ ਨਹੀਂ ਜਾਂਦੀਆਂ ਬੰਦੇ ਤੋਂ ਇਹ।
ਇਹ ਤਾਂ ਉੱਥੇ ਛਾਵੇਂ ਬਹਿ ਜਾ, ਉੱਥੇ ਜਾ ਕੇ ਹੁਣੇ ਹੀ ਬਹਿ ਜਾਣਗੀਆਂ, ਬਹਿ ਜਾਣਗੀਆਂ।
ਹਾਂ ਹੁਣੇ ਹੋਏ ਤੇਰੇ ਕੋਲੇ ਬਹਿ ਜਾਣਗੀਆਂ, ਡਰੂ ਜਾਨਵਰ ਹੁੰਦਾ।
ਹਾਂ ਹਾਂ ਠੀਕ ਹੈ।
ਠੀਕ ਆ ਠੀਕ ਆ ਠੀਕ ਆ। ਆਪਾਂ ਤਾਂ ਕਹਿੰਦੇ ਕੋਈ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਤੇਰਾ ਵਾਧਾ ਵਧਾਵੇ ਯਾਰ, ਵਧੀਆ ਚੜ੍ਹਦੀ ਕਲਾ ਨਾਲ ਰਹਿਣ। ਜਿੱਦੇ ਫੇਰ ਆਪਾਂ ਐਂਟਰ ਕਰੀਏ ਉਹਦੇ ਤੇਰੀਆਂ ਵੀਹ ਪੱਚੀ ਹੋਣ।
ਹੁਣ ਇਹ ਇਹ ਗੱਲ ਕਰ, ਐਤਕੀ ਬੱਕਰੀ ਮਰ ਗਈ ਇਹਦੀ ਮਾਂ, ਸਾਡੀ ਗਲਤੀ ਨਹੀਂ।
ਹਾਂ ਹਾਂ ਅੱਛਾ
ਠੰਡ ਚ ਕਿਤੇ ਦੂਜਾ ਠੰਡ ਉਹ ਲਾਇਆ ਸੀ ਗੋਹਾ ਜਾਂ ਮੋਰੀਆਂ 'ਚ।
ਅੱਛਾ।
ਉਹ ਕਿਸੇ ਪ- ਪਸ਼ੂ ਨੇ ਭੈਂਦਰਾ ਕੱਢਤਾ ਦੋ ਮੋਰੀਆਂ 'ਚੋਂ।
ਹਾਂ।
ਉੱਥੋਂ ਦੀ ਹਵਾ ਜਦੋਂ ਠੰਡ ਵਾਲੀ ਸੀ ਜਾਈ ਗਈ, ਉਹ ਬੱਕਰੀ ਨੂੰ ਭੈਣ ਚੋਦ ਦਾ ਆਪਣਾ ਦੌਰਾ ਪੈ ਗਿਆ।
ਹਾਂ, ਠੰਡ ਨਾਲ?
ਠੰਡ ਨਾਲ।
ਹਾਂ ਹੂੰ।
ਹਾਂ। ਅੱਗੇ ਮੇਰੀ ਬੰਨੀ ਹੁੰਦੀ ਦੂਰ ਪਰੇ, ਉਹਦੇ ਭੈਣ ਨਹੀਂ ਨੇੜੇ ਵੱਜ ਗਈ।
ਦੂਰ ਪਰੇ। ਹਾਂ, ਇਹ ਇਹ ਮੈਂ ਠੰਡ ਜ਼ਿਆਦਾ ਮੰਨਦੀਆਂ, ਗਰਮੀ ਨਹੀਂ ਮੰਨ ਗਰਮੀ ਨਹੀਂ ਮੰਨਦੀਆਂ ਹਨਾ?
ਠੰਡ ਵਾਲੀ ਨਾ ਨਾ, ਗਰਮੀ ਨਹੀਂ ਮੰਨਦੀ।
ਹਾਂ, ਗਰਮੀ ਨਹੀਂ ਬੱਕਰੀ ਮੰਨਦੀ ਹੁੰਦੀ, ਠੰਡ ਮੰਨਦੀ ਆ।
ਗਰਮੀ ਤਾਂ ਇਹਨੇ ਧੁੱਪੇ ਬਹਿਣਾ।
ਧੁੱਪੇ ਬਹਿਣਾ, ਠੀਕ ਆ, ਠੀਕ ਆ, ਠੀਕ।
ਹਾਂ
ਯਾਨੀ ਜਾਨਵਰ ਬਾਈ ਨਾ ਤਾਂ ਫਰਿੱਜ ਵਰਗਾ ਇਹ ਜਾਨਵਰ, ਜਦੋਂ ਮਰਜ਼ੀ ਚੋਲਾ, ਉਦੋਂ ਹੀ ਦਾ ਦੁੱਧ ਫਰਿੱਜ 'ਚ ਹੀ ਲੱਗਿਆ।
ਹਾਂ ਹਾਂ ਹਾਂ, ਜਦੋਂ ਮਰਜ਼ੀ।
ਕੋਈ ਐ ਨਹੀਂ ਵੀ ਇਹ ਫਟ ਜੂਗਾ ਜਾਂ ਉਹ ਹੋ ਜੂਗਾ ਜਾਂ ਐ ਹੋ ਗਿਆ ਦੁੱਧ ਜਦੋਂ।
ਹਾਂ ਹਾਂ, ਮੈਂ ਡਾਊਨ ਜਿਹਾ ਹੋ ਗਿਆ ਸੀ ਤੇ ਤਿੰਨ ਕੁ ਦਿਨ ਚਾਰ ਦਿਨ ਹੀ ਮੈਂ ਦੁੱਧ ਪੀਤਾ ਚੋ ਕੇ ਤੇ ਭੈਂਦਰਾ ਵਧੀਆ ਸਰੀਰ।
ਹੂੰ। ਹਾਂ। ਤੇ ਹੋਰ ਇਹਦਾ ਕਾਣੀ ਬਹੁਤ ਹੁੰਦਾ ਯਾਰ ਬੱਕਰੀ ਦੇ ਦੁੱਧ 'ਚ ਤਾਂ।
ਹਾਂ, ਬਹੁਤ ਬਹੁਤ। ਹਾਂ,
ਇਹ ਤਾਂ ਆਪਾਂ ਆਮ ਆਪਣੇ ਹੁਣ ਮੂਹਰੇ ਸੱਲਾਂ ਸੁੱਲਾਂ ਦੀਆਂ ਪੈਣੀਆਂ ਕਮਜ਼ੋਰੀਆਂ, ਉਦੋਂ ਇਹ ਬੱਕਰੀ ਦਾ ਦੁੱਧ ਹੀ ਆਉਣੇ ਆ ਕੰਮ ਬਾਈ।
ਪੰਜਾਹ ਸੱਠ ਰੁਪਈਏ ਨਹੀਂ ਤੇ ਕਿਲੋ ਸੌ ਨੂੰ ਵੀ।
ਸੌ ਨੂੰ ਨਹੀਂ ਵੀ ਨਹੀਂ ਮਿਲਦਾ, ਮੈਂ ਤਾਂ ਆਪ ਕਹਿੰਦਾ ਸੌ ਰੁਪਈਏ ਨੂੰ।
ਹਾਂ ਹਾਂ
ਇਹ ਤਾਂ ਤੂੰ ਜਦੋਂ ਗਾਂਹ ਹੋਇਆ ਤੇਰਾ ਸੌ ਰੁਪਈਏ ਨੂੰ ਤੇਰਾ ਖੜਨਾ ਨਹੀਂ।
ਹਾਂ ਹਾਂ।
ਠੀਕ ਆ, ਠੀਕ ਆ ਬਾਈ, ਬਹੁਤ ਵਧੀਆ, ਠੀਕ ਆ, ਚਾਰ ਦੱਬ ਕੇ।
ਮੈਂ ਤਾਂ ਘਰੇ ਵੀ ਇਹਨਾਂ ਨੂੰ ਪਾਈ ਜਾਂਦਾ ਨੇ ਸੁੱਕ ਪੱਠੇ ਪੁੱਠੇ ਆਮ ਆ,
ਹਾਂ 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 ਹਾਂ। ਆਹੋ, ਜਿਵੇਂ ਡੇਕ ਡੂਕ ਲੈ ਗਿਆ ਵੱਢ ਕੇ।
ਜੇ ਲੋੜ ਹੀ ਨਹੀਂ ਪੈਂਦੀ।
ਹੂੰ।
ਰੋਟੀਆਂ ਪਈਆਂ, ਰੋਟੀਆਂ ਲਈ।
ਹਾਂ, ਆਹੋ, ਰੋਟੀਆਂ ਨਹੀਂ ਲੱਸੀ ਲਈ, ਆਹੋ।
ਲਿਆਉਂ ਕੱਲ ਨੂੰ, ਨਾਲੇ ਲੱਸੀ ਲਿਆਉਂ। ਹਾਂ, ਨਾਲੇ ਲੱਸੀ ਲਿਆਉਂ, ਨਾਲੇ ਕੱਲ ਨੂੰ ਲਿਆਉਂਗਾ ਰੋਟੀਆਂ ਤੇ ਉਹ ਮੈਂ ਪਾਈ ਜਾਂਦਾ, ਘਰੇ ਵੀ ਹੁੰਦੀਆਂ ਇੱਥੇ ਸ਼ਹਿਰੋਂ ਮੇਰੇ।
ਲੈ ਲਿਆ ਕਰ, ਲੈ ਲਿਆ ਕਰ, ਕੋਈ ਨਹੀਂ, ਆਹੋ। ਠੀਕ ਆ। ਠੀਕ ਆ। ਤੇ ਮੈਂ ਤੈਨੂੰ ਦੂਜੇ ਮੇਰੇ ਕੋਲੇ ਪਏ ਆ ਪਤਲੇ ਲੀੜੇ, ਬਹੁਤ ਵਧੀਆ ਹੁਣ ਗਰਮੀ ਚ ਪਾਉਣ ਵਾਲੇ।
ਅੱਛਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ
ਹਾਂ, ਉਹ ਆ ਜੀ ਭਲਾ ਸਵੇਰੇ ਸਾਜਰੇ ਆ ਜੀ ਤੇ ਲੈ ਜੀ, ਮੈਂ ਕੱਢ ਕੇ ਰੱਖ ਦੂੰ।
ਕੋਈ ਨਹੀਂ ਕੋਈ ਨੀ।
ਠੀਕ ਆ, ਚੱਲ ਆਹੋ, ਵਧੀਆ ਤੇਰਾ ਕੰਮ ਸਰੀ ਜਾਂਦਾ।
ਅੱਗੇ ਵੇਲਾ ਆ ਕਿੰਨਾ ਚਿਰ ਲੰਘ ਗਿਆ ਹੈ।
ਤੇ ਹੋਰ ਇਹਦਾ ਮਰਨਾ ਹੀ ਨਹੀਂ, ਇਹ ਤਾਂ ਪਾੜ ਕੇ ਸੁੱਟਣੇ ਪੈਣੇ ਆ।
ਤਿੰਨ ਸੂਟ ਸੀ ਆ, ਦੋ ਘਰੇ ਪਏ ਆ, ਇੱਕ ਮੇਰੇ ਆ ਪਾਇਆ।
ਤੇ ਹੋਰ। ਹਾਂ ਹਾਂ, ਦੋ ਤੈਨੂੰ ਗਰਮੀ ਵਾਲੇ ਦੋ ਹੁਣ ਬਹੁਤ ਵਧੀਆ ਵਾ।
ਹਾਂ, ਤੇ ਪੂਰਾ ਵੇਖ ਲਾ ਅਜੇ ਵਧੀਆ ਪਾਇਆ ਉਵੇਂ ਹੀ।
ਹਾਂ, ਉਵੇਂ ਠੀਕ ਆ, ਠੀਕ ਆ, ਹਾਂ।
ਹਾਂ, ਨਾਲੇ ਮੈਂ ਪੂਰੇ ਸਿਆਲ ਚ ਪਾਈ ਰੱਖੇ ਆ।
ਆਈ ਰੱਖੇ, ਆਹੋ ਆਹੋ।
ਹਾਂ, ਤੈਨੂੰ ਮੈਂ ਦੱਸਾਂ।
ਠੀਕ ਆ।
ਹਾਂ, ਇੱਕ ਉਹ ਸਾਥੀ ਨੇ ਦੇਤਾ ਮੈਨੂੰ ਤੋੜੇ ਵਰਗਾ ਸਿਆਲ ਚੜੇ ਤੇ ਬੜਾ ਨਜ਼ਾਰਾ ਦਿੱਤਾ ਉਹਨੇ।
ਹੂੰ। ਹਾਂ ਹਾਂ। ਵੀ ਉਹਨੂੰ ਮੈਂ ਸਗਾ ਦੀਪ ਨੂੰ ਮੈਂ ਕਹਿੰਦੇ ਸਗਾ ਤੈਨੂੰ ਜਾਕਟਾਂ ਸੀ ਮੇਰੇ ਕੋਲੇ ਦੋ, ਉਹਨੂੰ ਦੇ ਦਿੱਤੀਆਂ ਦੋ।
ਹਾਂ
ਮੈਂ ਕਿਹਾ ਸਗਾ ਜਾਕਟਾਂ ਤੈਨੂੰ ਲੀੜਿਆਂ ਦੇ ਨਾਲ ਦੀਆਂ ਦਿੰਦਾ, ਵਧੀਆ ਸੀ।
ਹਾਂ, ਤੇ ਉਹ ਹਜੇ ਸਾਥੀ ਕਹਿੰਦਾ ਸੀ ਕੋਟ ਪਿਆ ਯਾਰ, ਉਹ ਹੁਣ ਇੱਥੇ ਗੁੱਸੇ ਆ, ਘਰੇ ਆਉਂਦਾ ਨਹੀਂ, ਉੱਥੇ ਹੀ ਰਹਿੰਦਾ ਦੁਕਾਨ ਵੱਧ।
ਹਾਂ ਹਾਂ ਹਾਂ। ਆਹੋ ਆਹੋ ਆਹੋ। ਦੁਕਾਨ ਵੱਧ ਹੀ ਹੁੰਦਾ, ਆਹੋ।
ਆਹੋ, ਤੇ
ਚਲੋ ਕੋਈ ਨਹੀਂ, ਆ ਜੀ ਤੂੰ ਸਵੇਰੇ ਸਾਜਰੇ, ਚੰਗਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਬੇਸੰਸ ਨਾ ਮੈਂ ਆਊਂ।
ਆਹੋ। ਹੂੰ, ਚੰਗਾ।